ਤੇ ਉੱਥੇ ਉਠਾ ਲਓ।
ਹੈਪੀ, ਤੂੰ ਮਗਰ ਰਹੇਗਾ?
ਪੁੱਤ ਤੁਸੀਂ
ਬਸ ਠੀਕ ਹੈ, ਤੇ ਦੂਰ ਰਹੀ ਮਾੜਾ ਜਿਹਾ। ਭਾਵੇਂ ਤੇਰਾ ਉੱਚਾ ਉੱਤੋਂ ਸ਼ਾਟ ਲੈ ਲਾ ਓਏ। ਬਸ ਠੀਕ ਹੈ।
ਇਹ ਨੁਕਰੇ ਤੋਂ।
ਹਾਂ।
ਕੋਈ ਨੀ।
ਬਾਈ, ਪਰਲੇ ਪਾਸੇ ਹੋ ਜਾਓ, ਨਾਲ ਨਾਲ ਆਪਾਂ ਤੁਰੇ ਚੱਲਾਂਗੇ।
ਠੀਕ ਹੈ ਬਾਈ ਰਾਜੇ, ਕੀ ਵਾਲਾ?
ਬਾਈ, ਪਰਲੇ ਪਾਸੇ। ਹਾਂਜੀ ਬਾਈ, ਇਹਦੇ ਬਾਰੇ ਦੱਸਿਓ।
ਇਹ ਚਾਰ ਦੰਦ ਵਛੇਰੀ ਹੈ ਜੀ।
ਠੀਕ ਹੈ।
ਤੇ 3 ਮਹੀਨਿਆਂ ਦੀ ਗੱਭਣ ਆ ਜੀ।
ਠੀਕ ਹੈ।
61 ਇੰਚ ਦੀ ਹਾਈਟ ਆ ਜੀ।
ਠੀਕ ਹੈ।
ਤੇ ਨੁਕਰੇ ਘੋੜੇ ਤੋਂ ਗੱਭਣ ਆ ਜੀ, ਬਾਈ ਨਰੇਸ਼ ਵਾਲੇ ਤੋਂ ਜੀ।
ਤੇ ਊਂ ਮਾਨ ਨੂੰ ਡਿਟੇਲ ਕੋਈ?
ਹਾਂਜੀ?
ਮਾਨ ਨੂੰ ਡਿਟੇਲ ਇਹਦੀ ਕੋਈ?
ਮਾਨ ਨੂੰ ਇਹਦਾ ਆਪਾਂ ਨੂੰ ਨਹੀਂ ਪਤਾ ਜੀ Detail.
Unknown।
ਹਾਂਜੀ, ਅਨਨੋਨ ਆ ਜੀ।
ਠੀਕ ਹੈ, ਠੀਕ ਹੈ।
ਹਾਂਜੀ।
ਤੇ ਊਂ ਠੰਡੀ ਹੈ, ਵਧੀਆ?
ਹਾਂਜੀ, ਬਹੁਤ ਸਾਊ ਸਲੱਗ ਵਛੇਰੀ ਆ ਜੀ, ਪਹਿਲੀ ਵਾਰੀ ਸੂਣਾ ਇਹਨੇ, ਚਾਰ ਦੰਦ ਆ ਜੀ ਉਮਰੋਂ।
ਠੀਕ ਹੈ।
ਤੇ 61 ਇੰਚ ਦੀ ਹਾਈਟ ਆ।
ਦਿਖਾ ਦੀ ਬਾਈ ਧਿਆਨ ਨਾਲ।
ਹਾਂਜੀ, ਲੰਬਾਈ ਲੰਬੂਈ ਬਣਤਰਾਂ ਦੀ ਪੂਰੀ ਚੰਗੀ ਆ ਜੀ ਬੱਚੀ।
ਹੂੰ, ਸਹੀ ਹੈ।
ਹਾਂਜੀ।
ਬਾਈ, ਇਹ ਕਿਹੜੇ ਚ ਪੈ ਗਈ ਇਹ?
ਇਹ ਚੰਬੇ ਚ ਆਉਂਦੀ ਆ ਜੀ ਲਾਲ।
ਚੰਬੇ ਚ ਆ।
ਹਾਂਜੀ।
ਬੱਚਾ ਬੁੱਚਾ ਕਿਵੇਂ ਦਿੰਦੀ ਹੈ?
ਬੱਚਾ ਟੌਪ ਕੁਆਲਿਟੀ ਸੂ ਜੀ, ਵਧੀਆ।
ਵਧੀਆ।
ਹਾਂਜੀ, ਆਪਦੇ ਵੱਲੋਂ ਤਾਂ ਬਾਬਾ ਨਾਨਕ ਮਿਹਰ ਕਰੇ ਵੀ ਵਧੀਆ ਹੀ ਸੂਗੀ ਕਹਿ ਕੇ ਦੇਵਾਂਗੇ ਜੀ, ਹਨਾ।
ਬਾਕੀ ਗਾਂ ਵਾਲੇ ਦੇ ਕਰਮ ਵੀ ਖੇਡਦੇ ਆ ਕਿ ਨਹੀਂ?
ਹਾਂਜੀ, ਗਾਂ ਵਾਲੇ। ਬਾਕੀ ਬਾਈ ਜੀ, ਅਸੀਂ ਪਿਛਲੀ ਮੰਡੀ ਤੇ ਇਸੇ ਅੱਡੇ ਤੇ 5-6 ਘੋੜੀਆਂ ਸੇਲ ਕਰੀਆਂ, ਆਪਦੇ ਸੱਜਣਾਂ ਨੂੰ ਦਿੱਤੀਆਂ ਜੀ, ਜ਼ਿਮੀਂਦਾਰ ਭਰਾਵਾਂ ਨੂੰ।
ਠੀਕ ਹੈ।
ਸਾਰੀਆਂ ਘੋੜੀਆਂ ਬਹੁਤ ਚੰਗੇ ਬੱਚੇ ਸੂਈਆਂ।
ਬਹੁਤ ਚੰਗੇ ਬੱਚੇ, ਬਸ਼ੇਰੀਆਂ ਦਿੱਤੀਆਂ ਘੋੜੀਆਂ ਨੇ।
ਦੋ ਤਿੰਨ ਘੋੜੀਆਂ ਬੱਚੀਆਂ ਬਹੁਤ ਚੰਗੀਆਂ ਸੂਈਆਂ ਜੀ, ਵਛੇਰੀਆਂ।
ਅੱਛਾ।
ਹਾਂਜੀ, ਇੱਕ ਅਸੀਂ ਬੁੱਟਰ ਸ਼ਰੀਫ ਪਿੰਡ ਦਿੱਤੀ ਸੀ ਘੋੜੀ ਆਪਦੇ ਮਿੱਤਰਾਂ ਨੂੰ ਹੀ।
ਬਹੁਤ ਵਧੀਆ।
ਬਹੁਤ ਚੰਗੀ ਬੱਚੀ ਲਿਆਈ ਆ ਜੀ ਉਹ, ਇੱਥੇ ਬੱਚੀ ਵੀ ਮੰਡੀ ਚ ਆਈ ਵੀ ਆ।
ਇੱਥੇ ਆਈ ਵੀ ਆ।
ਹਾਂਜੀ, ਆਊਗੀ ਆਪਣੇ ਕੋਲੋਂ ਬੱਚੀ ਜੀ ਇੱਥੇ।
ਠੀਕ ਹੈ।
ਕੱਲ ਦਾ ਹੀ।
ਯਾਨੀ ਕਿ ਜਿਹੜਾ ਬੰਦਾ ਲੈ ਗਿਆ, ਵਾਹਿਗੁਰੂ ਦੀ ਕਿਰਪਾ ਨਾਲ ਅਗਲੇ ਸਾਲ ਇੱਥੇ ਤੰਬੂ ਲਾਊਗਾ ਹੀ ਲਾਊਗਾ।
ਲਾਊਗਾ ਹੀ ਲਾਊਗਾ ਜੀ, ਹਾਂਜੀ ਹਾਂਜੀ।
ਬਹੁਤ ਸੋਹਣੀ ਗੱਲ ਆ ਬਾਈ। ਅੱਗੇ।
ਪਤਾ ਕੀ ਹੈ ਜੀ, ਜਿਵੇਂ ਉਹ ਨਵੇਂ ਬਾਈ ਘੋੜੀਆਂ ਨੇ, ਉਹਨੇ ਪਹਿਲੀ ਵਾਰ ਘੋੜੀ ਰੱਖੀ ਬੁੱਟਰ ਵਾਲੇ ਮੁੰਡੇ ਨੇ, ਤੇ ਆਪਾਂ ਨੂੰ ਪਹਿਲੀ ਵਾਰੀ ਵਿਚਾਰੇ ਨੂੰ ਮਾੜਾ ਦੇ ਦਿੰਦੇ ਬੱਚਾ ਨਵਾਂ, ਉਹਦਾ ਮਨ ਨਹੀਂ ਕਰਨਾ ਸੀ ਕਿ ਮੈਂ ਉਹਨੂੰ ਰੱਖਾਂ।
ਹਾਂ, ਮਨ ਨਹੀਂ ਕਰ, ਨਾਲ ਹੋਰ ਦਸਾਂ ਨੇ ਵੀ ਨਹੀਂ ਕਰਨਾ ਸੀ।
ਹਾਂਜੀ ਹਾਂਜੀ ਹਾਂਜੀ।
ਹੁਣ ਉਹਦੇ ਉਤਸ਼ਾਹ ਪੈਦਾ ਹੋਇਆ ਕਿ ਇੱਕ ਵਾਰ ਮੈਨੂੰ ਕਹਿੰਦਾ ਘੋੜੀ ਮੈਂ ਹੋਰ ਲੈ ਕੇ ਜਾਣੀ ਹੈ, ਕੋਈ ਗੱਲ ਨਹੀਂ ਲੈਣੀ।
ਠੀਕ ਹੈ, ਬਹੁਤ ਵਧੀਆ।
ਬਾਕੀ ਅਸੀਂ ਤਕਰੀਬਨ ਜਿਹੜਾ ਬਾਈ ਜੀ ਮਾਲ ਲੈ ਕੇ ਆਉਣੇ ਆ ਮੰਡੀ ਤੇ, ਆਪਦੇ ਜ਼ਿਮੀਂਦਾਰ ਭਰਾਵਾਂ ਵਾਲਾ ਸੇਲ ਪਰਚੇਜ ਵਾਲਾ ਪ੍ਰੋਸੈਸ ਆ। ਸਾਡੇ ਕੋਲੇ ਕੋਈ ਯੂਪੀ ਵਾਲਿਆਂ ਦੇ ਮਤਲਬ ਦਾ ਮਾਲ ਹੈ ਨਹੀਂਗਾ ਬਾਹਲਾ।
ਠੀਕ ਹੈ।
ਅਸੀਂ ਚੰਬੇ ਜਾਨਵਰ ਜ਼ਿਆਦਾ ਲੈ ਕੇ ਆਉਣੇ ਆ ਜੀ।
ਠੀਕ ਹੈ।
ਹੁਣ ਨੁਕਰੇ ਜਾਨਵਰ ਵੀ ਲਿਆਵਾਂਗੇ ਕੱਲ ਨੂੰ, ਦੋ ਤਿੰਨ ਘੋੜੀਆਂ ਲੈ ਕੇ ਆਵਾਂਗੇ, ਇੱਕ ਬੱਚੀ ਲੈ ਕੇ ਆਵਾਂਗੇ। ਮਤਲਬ ਉਹ ਕਣੀਆਂ ਕਰਕੇ, ਮੀਂਹ ਕਰਕੇ, ਮੌਸਮ ਖਰਾਬ ਕਰਕੇ ਨਹੀਂ ਲੈ ਕੇ ਆਂਦਾ ਜੀ।
ਠੀਕ ਹੈ ਬਾਈ, ਕੀ ਮੁੱਲ ਰੱਖਿਆ ਇਹਦਾ?
ਚੰਬੀਆਂ ਘੋੜੀਆਂ ਲਿਆਂਦੀਆਂ ਜੀ। ਇਹਦਾ ਮੁੱਲ 2.5 ਲੱਖ ਰੁਪਏ ਕਰਦੇ ਆ ਜੀ।
ਮਾਣ ਤਾਣ ਹੋ ਜੂ?
ਹਾਂਜੀ, ਮਾਨਤਾਨ ਜ਼ਰੂਰ ਹੋ ਜਾਊਗਾ, ਜੇ ਕੋਈ ਤੁਹਾਡੀ Video ਦੇਖ ਕੇ ਆਊਗੀ ਤਾਂ ਵਧੀਆ ਪੂਰਾ ਮਾਨਤਾਨ ਕਰਾਂਗੇ ਜੀ, ਕੋਈ ਗੱਲ ਨਹੀਂ।
ਠੀਕ ਹੈ।
ਹਾਂਜੀ।
ਲਓ ਵੀ ਦੋਸਤੋ, ਸੰਪਰਕ ਕਰ ਲਿਓ, ਗੱਲਬਾਤ ਕਰਨ ਦਾ ਕੋਈ ਹਰਜ ਨਹੀਂ ਹੁੰਦਾ। ਬਾਕੀ ਤੁਸੀਂ ਫੋਨ ਤੇ ਜਿਹੜਾ ਵੀ ਦਿਲ ਕੀਤਾ, ਜਿਵੇਂ ਦਾ ਵੀ ਕੀਤਾ, ਉਹ ਤੁਸੀਂ ਗੱਲਬਾਤ ਕਰ ਸਕਦੇ ਹੋ।
ਹਾਂਜੀ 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 ਹਾਂਜੀ।
ਹਾਂਜੀ ਬਾਈ, ਅੱਗੇ।
ਅੱਗੇ ਇੱਕ ਆਹ ਲਾਲ ਗਰੜੀ ਘੋੜੀ ਆ ਜੀ, 60 ਇੰਚ ਹਾਈਟ ਆ, 7 ਸਾਲ ਉਮਰ ਆ ਜੀ।
ਠੀਕ ਹੈ ਜੀ। ਠੀਕ ਹੈ।
ਪਹਿਲਾਂ ਵੀ ਬਹੁਤ ਚੰਗੇ ਬੱਚੇ ਸੂਈ ਆ ਜੀ।
ਠੀਕ ਹੈ।
ਤੇ ਹੁਣ ਇਹ 4.5 5 ਮਹੀਨੇ ਦੀ ਗੱਭਣ ਆ ਜੀ। ਇਹ ਵੀ ਨੁਕਰੇ ਘੋੜੇ ਤੋਂ ਗੱਭਣ ਆ ਜੀ।
ਠੀਕ ਹੈ।
ਇਹ ਆਪਾਂ ਬਾਈ ਚਮਕੌਰ ਤੋਂ ਲਈ ਸੀ, ਮੱਲੇ ਖਾਂ ਪਿੰਡ ਤੋਂ ਜੀ।
ਠੀਕ ਹੈ।
ਹਾਂਜੀ। ਇਹ ਵੀ ਬਹੁਤ ਟੌਪ ਘੋੜੀ ਆ, ਚੰਗੀ ਵਧੀਆ ਸੋਹਣਾ ਤੋਰਾ ਤੁਰਦੀ ਆ, ਵਾਲ ਭੌਰੀਆਂ ਦੀ ਇਹ ਵੀ ਸਾਫ਼ ਆ ਜੀ।
ਤੇ ਉਹ ਪਹਿਲਾਂ ਸੂਈ ਆਪਣੇ ਕੋਲ?
ਹਾਂਜੀ, ਪਹਿਲਾਂ ਆਪਣੇ ਕੋਲ ਨਹੀਂ ਸੂਈ, ਬਾਈ ਚਮਕੌਰ ਕੋਲੋਂ ਲੈ ਕੇ ਆਂਦੀ ਹੈ ਜੀ ਆਪਾਂ।
ਵੀ ਭਰੋਸੇਮੰਦ ਬੰਦੇ ਤੋਂ ਲਿਆ।
ਹਾਂਜੀ, ਭਰੋਸੇਮੰਦ ਬਾਈ ਤੋਂ। ਬਾਕੀ ਰੰਗ ਬਹੁਤ ਚੰਗਾ ਜੀ, ਇਹ ਜ਼ਿਮੀਂਦਾਰੇ 'ਚ ਚੱਲਦਾ ਰੰਗ ਆ ਜੀ ਲਾਲ ਗਰੜਾ।
ਬਾਕੀ ਜਿੰਨੀਆਂ ਘੋੜੀਆਂ ਤੇ ਸਾਰੀਆਂ ਚੰਗੇ ਘੋੜਿਆਂ ਤੋਂ ਮੇਟ ਕਰਕੇ ਆਪਾਂ ਲੈਂਦੇ।
ਹਾਂ,
ਸਾਰੀਆਂ ਗੱਭਣ ਘੋੜੀਆਂ ਜੀ ਆਪਣੇ ਕੋਲੇ, ਕੋਈ ਖਾਲੀ ਘੋੜੀ ਨਹੀਂ ਹੈਗੀ।
ਕੋਈ ਆਪਾਂ ਇਹ ਨਹੀਂ ਲਈ ਵੀ ਜੇ ਕੋਈ ਅਨਨੋਨ ਮੇਟ ਵੀ ਨਹੀਂ ਆਪਾਂ ਨੂੰ ਜ਼ਿਆਦਾ ਨੌਲੇਜ ਹੈ, ਉਹ ਆਪਾਂ ਨਹੀਂ ਲੈਂਦੇ।
ਨਹੀਂ ਲੈਂਦੇ
ਹਾਂਜੀ,
ਹਾਂਜੀ ਹਾਂਜੀ।
ਵੀ ਗਾਂ ਵਾਲੇ ਨੂੰ ਯਾਰ ਨਿਰਾ ਪੈਸੇ ਕਮਾਉਣ ਤੇ ਜ਼ੋਰ ਨਹੀਂਗਾ ਗੱਲ ਮੁੱਕ ਲੂੰਗਾ।
ਨਾ ਜੀ ਨਾ, ਵਿਦ ਪ੍ਰੂਫ ਦੇਵਾਂਗੇ ਜੀ, ਇਹ ਘੋੜੀ ਮੇਟ ਹੁੰਦੀ ਦੀ Video ਜੀ,
ਜੋ ਇੱਕ ਵਾਰੀ ਆਪਣੇ ਕੋਲੋਂ ਲੈ ਕੇ ਜਾਂਦਾ ਨਾ
ਹਾਂ,
ਫੋਟੋ Video ਆਪਾਂ ਸਾਰਾ ਪ੍ਰੂਫ ਦੇਵਾਂਗੇ ਜੀ ਨਾਲ ਬਾਈ ਨੂੰ ਜੋ ਵੀ ਲਊਗਾ।
ਸਹੀ ਹੈ, ਸਹੀ ਹੈ, ਸਹੀ ਹੈ ਬਾਈ।
ਕੋਈ ਜ਼ਿਮੀਂਦਾਰ ਬੰਦਾ ਹੀ ਆਉਂਦਾ ਤੇ ਜ਼ਿਮੀਂਦਾਰ ਨੂੰ ਆਪਾਂ ਮਾਰਨਾ ਨਹੀਂ ਹੁੰਦਾ।
ਹਾਂਜੀ
ਜੇ ਆਪਾਂ ਨੂੰ ਇੱਕ ਵਾਰੀ ਮਾਰਤਾ ਤੇ ਉਹ ਦੁਬਾਰੇ ਨਹੀਂ ਲੈ ਸਕਦਾ।
ਹਾਂਜੀ।
ਵਾਲ ਭੁਰ ਗਏ ਸਾਹਿਬ।
ਬਿਲਕੁਲ
ਸਾਫ ਆ ਜੀ ਵਾਲ ਭੌਰੀਆਂ ਦੀ, ਉਮਰੋਂ 6 ਸਾਲੀ ਹੋਊ ਜੀ, 6-7 ਸਾਲੀ।
ਠੀਕ ਹੈ, ਠੀਕ ਹੈ।
ਹਾਂਜੀ
ਤੇ ਇਹ ਬੱਚਾ ਕਿਵੇਂ ਦਾ ਦੇ ਦੂ ਬਾਈ?
ਬਾਈ, ਇਹ ਵੀ ਜਿਹੜਾ ਨੌਲੇਜ ਆ ਬੰਦਾ, ਇਹ ਰੰਗ ਵਿਕਦਾ ਬਹੁਤ ਆ ਜੀ ਆਪਣੇ ਆਪ।
ਨੁਕਰਾ ਬੱਚਾ ਜੀ,
ਵੇਖਦਾ ਵੇਖਦਾ। ਹਾਂ,
ਹਾਂ, ਲਾਲ ਗਰੜੀ ਘੋੜੀ ਆ ਗਈ ਇਹ ਵੀ ਪੂਰੀ।
ਸਹੀ। ਇਹਦਾ ਕੀ ਮੁੱਲ ਕੀਤਾ ਬਾਈ?
ਹਾਂਜੀ, ਇਹਦਾ 1.75 ਕਰਦੇ ਆ ਜੀ ਮੁੱਲ।
1.75। ਇਹ ਤੇ ਵੀ ਮਾਨਤਾਨ ਹੋ ਜੂ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ ਬਾਈ। ਤੇ ਅਗਲੀ?
ਇਹ ਮਲਾਈ ਆ ਜੀ ਘੋੜੀ, ਇਹ ਹਜੇ ਗੱਭਣ ਚੈੱਕ ਪਾਸ ਨਹੀਂ ਗੀ।
ਠੀਕ ਆ।
ਆਪਾਂ ਬਾਈ ਨੂੰ ਜਿਹੜਾ ਲਊਗਾ ਉਹਨੂੰ ਇਹੀ ਗੱਲ ਕਹਿ ਕੇ ਦੇਵਾਂਗੇ ਵੀ ਘੋੜੀ ਮਲਾਈ ਵੀ ਆ, ਗੱਭਣ ਰਹਿ ਜੇ ਖਾਲੀ ਰਹਿ ਜੇ ਤੁਹਾਡੇ ਕਰਮ ਆ, ਅੰਦਰ ਦੀ ਸਾਫ਼ ਆ, ਉਹ ਆਪਣੀ ਗਾਰੰਟੀ ਹੋਊਗੀ।
ਹਾਂ,
ਜੇ ਮਤਲਬ ਗੱਭਣ ਰਹਿ ਗਈ ਤਾਂ ਅਗਲੇ ਦੇ ਭਾਗ ਆ ਜੀ, ਜੇ ਨਾ ਰਹੂ ਤਾਂ ਆਪਾਂ ਉਸੇ ਫੀਸ 'ਚ ਮਿਲਾ ਕੇ ਵੀ ਦੇ ਦਾਂਗੇ।
ਕਿੰਨੀ ਉਮਰ ਹੋ ਗਈ ਇਹਦੀ?
ਇਹ ਵੀ ਹੋਊਗੀ 7 ਕੁ ਸਾਲੀ ਜੀ।
7 ਸਾਲ ਉਮਰ ਹੋ
ਠੀਕ ਹੈ।
ਤੇ ਇਹ ਘੋੜੀ ਤੋਰਾ ਵੀ ਬਹੁਤ ਚੰਗਾ ਤੁਰਦੀ ਰੇਬੀਆ।
ਇਹ ਕਿਹਦੇ ਤੋਂ ਗੱਭਣਾ?
ਇਹ ਆਪਣੇ ਗਵਾਂਢ ਪਿੰਡ ਹੀ ਆ ਜੀ ਘੋੜਾ ਬਾਈ ਕੋਲੇ, ਉਹ ਤੋਂ ਮਲਾਈ ਵੀ ਹੈ।
ਨੁਕਰਾ ਹੀ ਹੈ।
ਨੁਗਰਾ ਹੀ
ਹਾਂਜੀ, ਨੁਕਰਾ ਘੋੜਾ, ਹਾਥੀ ਦਾ ਬੱਚਾ ਉੱਥੇ ਸਾਹਮਣੇ ਆਊਗਾ ਜੀ।
ਠੀਕ, ਆਊਗਾ ਵੀ ਇੱਥੇ।
ਹਾਂ, ਸਤਵੰਤਾ ਬਾਈ ਸੰਘਾ ਜੀ ਉਹਦੇ ਕੋਲੇ।
ਠੀਕ ਹੈ। ਤੇ ਇਹਦਾ ਕੀ ਮੁੱਲ ਆ ਬਾਈ?
ਹਾਂਜੀ, ਇਹਦਾ ਮੁੱਲ 1.5 ਲੱਖ ਰੁਪਏ ਕਰਦੇ।
ਡੇਢ ਕਰਦੇ।
ਹਾਂਜੀ,
ਮਾਨਤਾਨ ਇਹ ਚੋਂ ਵੀ
ਜੇ ਨਾ ਰਹੀ ਹੋਈ ਤਾਂ ਉਸੇ ਘੋੜਾ ਉਹ ਫੀਸ ਚ ਫਰੀ ਛੱਡਣਗੇ ਦੁਬਾਰੇ।
ਇਹਦੇ ਚੋਂ ਵੀ ਕਰਦੇ, ਉਸੇ ਫੀਸ ਚ ਮਿਲਾ ਕੇ ਵੀ ਦੇਵਾਂਗੇ। ਹਾਂਜੀ ਹਾਂਜੀ,
ਦੁਬਾਰਾ ਛੱਡਣਗੇ।
ਹਾਂ, ਖਾਲੀ ਫੀਸ ਦੇਣ ਦੀ ਲੋੜ ਨਹੀਂ।
ਦੁਬਾਰਾ ਛੁਡਵਾਵਾਂਗੇ। ਹਾਂਜੀ,
ਓਕੇ, ਸਹੀ ਹੈ ਬਾਈ, ਵਧੀਆ ਗੱਲ। ਇਹ ਬਾਈ ਨੌਕਰੀ ਆ, ਸੌਰੀ ਮਾਰਵਾੜੀ।
ਇਹ ਘੋੜੀ ਮਾਰਵਾੜੀ ਆ ਗਈ ਜੀ, ਇਹ 10 ਮਹੀਨਿਆਂ ਦੀ ਗੱਭਣ ਆ ਜੀ, 1 ਮਹੀਨਾ ਹੀ ਰਹਿ ਗਿਆ, ਇਹਦੀ ਲਾਟਰੀ ਆ, ਜਿਹੜਾ ਮਰਜ਼ੀ ਪੱਟ ਲਈ ਜੀ।
ਹਾਂ ਹਾਂ, ਕਿਸਮਤ ਖੇਡੂਗੀ ਇੱਥੇ।
ਇਹ ਸਗਰਾਣੇ ਵਾਲੇ ਘੋੜੇ ਤੋਂ ਗੱਭਣ ਆ ਜੀ ਬਾਈ ਬਾਜ ਵਾਲੇ ਤੋਂ।
ਘੋੜਾ ਬਹੁਤ ਘੈਂਟ ਆ ਉਹ।
ਹਾਂਜੀ ਹਾਂਜੀ, ਇਹ ਉਹ ਤੋਂ ਮਿਲੀ ਵੀ ਆ ਜੀ, ਇਹਦਾ 1 ਮਹੀਨਾ ਹੀ ਰਹਿ ਗਿਆ ਘੋੜੀ ਦਾ ਜੀ।
ਠੀਕ ਹੈ। ਹਾਂ, ਠੀਕ ਆ ਬਾਈ।
ਜੇ ਘੋੜੀ ਆਪਾਂ ਨੂੰ ਐ ਵੀ ਨਹੀਂ, ਜੇ ਕੋਈ ਬੰਦਾ ਲੈਣ ਦਾ ਚਾਹਵਾਨ ਹੋਇਆ ਵੀ 1 ਮਹੀਨਾ ਰਹਿ ਗਿਆ, ਲਾਟਰੀ ਪੱਟ ਲੇ, ਵੀ ਵਧੀਆ ਚੰਗਾ ਬੱਚਾ ਸੂ ਜੀ।
ਹਾਂ, ਕਿਹੜੇ ਸੂਏ?
ਇਹ ਹੋਊ ਜੀ 7-8 ਸਾਲ ਦੀ ਉਮਰ ਦੀ, ਇਹ ਹੋਊਗੀ ਚੌਥੇ ਸੂਏ ਦੀ ਜੀ।
ਚੌਥੇ।
ਹਾਂਜੀ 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 ਹਾਂਜੀ
ਠੀਕ ਆ ਬਾਈ। ਘੋੜੀ ਵੀ ਘੈਂਟ ਆ ਬਾਈ। ਠੀਕ ਆ। ਇਹ ਤਾਂ ਬਾਈ ਫਿਰ ਇਹ ਤਾਂ ਵਾਕਈ ਤੇਰੀ ਗੱਲ ਲਾਟਰੀ ਆ, ਮੂੰਹੋਂ ਨਿਕਲੇ।
ਹਾਂਜੀ। ਇਹ ਬਾਈ ਜੀ ਆਹ ਘੋੜੀ ਆਪਣੇ ਕੋਲੇ ਬਹੁਤ ਚੰਗਾ ਸੋਹਣਾ ਤੋਰਾ ਤੁਰਦੀ ਹੈ, ਅਰੇਬੀਆ ਜੀ, 35 35 ਤੇ ਬੜੇ ਆਰਾਮ ਨਾਲ ਖੁੱਲੀ ਤੁਰਦੀ ਹੈ ਜੀ ਘੋੜੀ।
ਠੀਕ ਹੈ। ਅੱਛਾ,
ਸਾਨੂੰ ਆਪਦੇ ਮੇਲੇ ਦੀ ਇਹ ਘੋੜੀ ਸ਼ਾਨ ਲੱਗਦੀ ਹੈ ਸਾਰੇ
ਹਾਂਜੀ, ਆਪਦੇ ਅੱਡੇ ਦੀ ਸ਼ਾਨ ਆ ਜੀ ਇਹ ਘੋੜੀ,
ਠੀਕ ਹੈ।
ਸਾਰੀਆਂ ਘੋੜੀਆਂ।
ਬਹੁਤ ਸਾਊਸ ਲੱਗਾ ਜੀ, 4.5 ਮਹੀਨਿਆਂ ਦੀ ਗੱਭਣ ਆ ਜੀ।
ਮੈਨੂੰ ਲੱਗਦਾ ਗੇੜਾ ਦੇ ਕੇ ਹਟੇ ਹੋ ਕਿ ਜਾਣਾ ਸੀ?
ਨਹੀਂ ਦੇਣਾ ਸੀ, ਤਿਆਰੀ ਸੀ ਕਿ ਜੀ ਇੰਨੇ ਤੁਸੀਂ ਆ ਗਏ।
ਉਹਦੇ ਨੂੰ ਬਾਈ ਜੀ ਤੁਸੀਂ ਆ ਗਏ।
ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ,
ਤੇ ਬਹੁਤ ਵਧੀਆ ਟੌਪ ਦੀ ਚੰਗੀ ਘੋੜੀ ਆ ਜੀ, 4.5 ਮਹੀਨਿਆਂ ਦੀ ਕਾਂਟੇ ਦੇ ਬੱਚੇ ਤੋਂ ਗੱਭਣ ਆ ਜੀ ਇਹ।
ਠੀਕ ਹੈ।
ਹਾਂਜੀ, ਉਹ ਬਾਈ ਗੁਰਬਾਜ ਕੋਲੇ, ਘੜਿਆਣੇ ਕੋਲੇ।
ਤੇ ਇਹ ਆਪ ਕਿੰਨੇ ਚਿਰ ਦੀ ਹੈ?
ਇਹ ਹੋਊਗੀ 5-6 ਸਾਲ ਦੀ ਉਮਰ 'ਚ ਇਹ ਵੀ ਹੋਊ।
6 ਸਾਲ ਦੇ, 5-6 ਸਾਲ ਦੇ ਕਰੀਬ ਦੇ ਵਿੱਚ ਹੋ।
ਹਾਈਟ ਕਿੰਨੀ ਹੈ ਇਹਦੀ?
ਹਾਈਟ ਹੋਊ 61 ਦੇ ਲਮਸਮ ਜੀ।
61।
ਹਾਂ ਜੀ।
ਠੀਕ ਆ ਬਾਈ। ਬਾਈ ਘਰੇ ਕਿੰਨੇ ਕੁ ਜਾਨਵਰ ਰਹਿੰਦੇ ਆ ਮੇਲੇ ਤੋਂ ਬਿਨਾ?
ਘਰੇ ਹੁੰਦੇ ਆ ਜੀ 8 ਤੋਂ 10 ਜਾਨਵਰ ਹੁਣ ਵੀ ਹੈਗੇ ਆ ਘਰੇ, ਜਿਹੜੇ ਪੱਕੇ ਹੈਗੇ ਆ ਘਰੇ।
ਹੁੰਦੇ ਹੀ ਆ।
ਹਾਂਜੀ।
ਤੇ ਨਾਲ ਨਾਲ ਸਾਰਾ ਸਾਲ ਹੀ ਚੱਲਦਾ ਰਹਿੰਦਾ ਸੇਲ ਪਰਚੇਜ ਦਾ?
ਹਾਂਜੀ ਬਾਈ, ਜ਼ਿਮੀਂਦਾਰਾ ਕੰਮ ਆ ਜੀ, ਖੇਤੀਬਾੜੀ ਕਰਦੇ ਆ, ਨਾਲ ਉਹੋ ਜਿਹਾ ਪ੍ਰੋਸੈਸ ਆ ਵੀ ਕੋਈ ਜਾਨਵਰ ਚੰਗਾ ਮਿਲ ਜੇ ਤਾਂ ਲੈ ਲਈਦਾ, ਘਰੇ ਵੇਚ ਲਈਦਾ ਜੀ।
ਠੀਕ ਹੈ।
ਨਹੀਂ ਆ 7 ਤੋਂ 8 ਜਾਨਵਰ ਘਰੇ ਰੱਖੀ ਦੇ ਆ ਜੀ ਪੱਕੇ।
ਵੀ ਜੇ ਆਪਣੀ ਮੇਲੇ ਤੋਂ ਬਾਅਦ ਵੀ ਕੋਈ Video ਵੇਖਦਾ ਤਾਂ ਸੰਪਰਕ ਕਰ ਸਕਦਾ ਫੋਨ ਜੇ।
ਹਾਂਜੀ ਬਾਈ ਜੀ, ਜਰੂਰ ਜੀ, ਮੋਸਟ welcome. ਕੋਈ Video ਵੇਖ ਕੇ ਆਉਂਦਾ ਤਾਂ ਜਰੂਰ ਮਾਣ ਤਾਣ ਵੀ ਕਰਾਂਗੇ ਜੀ, ਕੋਈ ਗੱਲ ਨਹੀਂ ਜੀ।
ਠੀਕ ਹੈ ਬਾਈ, ਬਹੁਤ ਬਹੁਤ ਧੰਨਵਾਦ।
ਹਾਂਜੀ, ਘਰੇ ਵੀ ਜਾਨਵਰ ਹੁੰਦੇ ਆ ਬਾਕੀ ਆਪਣੇ ਕੋਲੇ ਸੇਲ ਵਾਸਤੇ ਕੋਈ ਨਾ ਕੋਈ।
ਕਿੰਨੇ ਦਿਨ ਰਹੋਗੇ ਬਾਈ ਇੱਥੇ?
ਅਸੀਂ 20 21 ਤਰੀਕ ਤਾਈਂ ਰਵਾਂਗੇ, ਜਦੋਂ ਮੇਲਾ ਐਂਡ ਹੋ ਗਿਆ ਜੀ ਤਾਂ ਉਦੋਂ ਜਾਵਾਂਗੇ, ਸਾਡਾ ਘਰ ਦਾ ਮੇਲਾ ਜੀ।
ਠੀਕ ਹੈ।
ਹਾਂ, 15 ਕਿਲੋਮੀਟਰ ਬੈਠੇ ਆ ਬਾਈ ਜੀ।
ਕਿਵੇਂ ਰਹਿੰਦਾ ਬਾਈ ਮੇਲਾ?
ਮੇਲਾ ਬਹੁਤ ਵਧੀਆ ਰਹਿੰਦਾ ਜੀ, ਬਹੁਤ ਵਧੀਆ ਖਰੀਦ ਵੇਚ ਹੁੰਦੀ ਹੈ, ਬਹੁਤ ਵਧੀਆ ਢੰਗ ਨਾਲ ਹੁੰਦੀ ਹੈ ਬਾਈ ਜੀ।
ਠੀਕ ਹੈ।
ਕੋਈ ਕਿਸੇ ਗੱਲੋਂ ਕੋਈ ਕਿੰਤੂ ਪਰੰਤੂ ਨਹੀਂ, ਬਾਕੀ ਐਤਕੀ ਵਧੀਆ ਸਰਕਾਰ ਦਾ ਉਪਰਾਲਾ ਜੀ।
ਕੋਈ ਠੱਗੀ ਵਾਲਾ ਕੰਮ ਨਹੀਂ, ਸੱਚਾ ਸੁੱਚਾ ਸਿਸਟਮ ਹੈ
ਸੌਦਾ।
ਹਾਂਜੀ
ਕਿ ਜੇ ਕਿਸੇ ਨੂੰ ਚੀਜ਼ ਫਿੱਟ ਵੀ ਨਾ ਆਵੇ ਨਾ ਘਰੇ ਲਿਜਾ ਕੇ, ਤਾਂ ਵੀ ਅਸੀਂ ਕਹਿੰਦੇ ਪੁੱਠੀ ਸਾਡੇ ਕੋਲੇ ਵਾਪਸ ਦੇ ਆਓ।
ਬਾਈ ਮੇਰਾ ਇੱਕ ਨਿੱਜੀ ਸਵਾਲ ਆ, ਸੁਖਬੀਰ ਯਾਦ ਆਉਂਦਾ ਜਦੋਂ ਆ ਮੇਲਾ ਹੁੰਦਾ?
ਹਾਂਜੀ ਬਾਈ, ਉਹ ਤਾਂ
ਵੀ ਜਿਵੇਂ ਮੱਝਾਂ ਮੁੱਝਾਂ ਗਾਵਾਂ ਦੇ ਵੀ ਉਹਨੇ
ਬਾਈ
ਹਾਂਜੀ, ਸਭ ਕੰਪੀਟੀਸ਼ਨ ਆਪਣੇ Muktsar ਜ਼ਿਲ੍ਹੇ ਦੇ ਵਿੱਚ ਕਿੰਨਾ ਜ਼ਿਆਦਾ ਹੋਏ
ਕੰਪੀਟੀਸ਼ਨ ਕਰਾਏ ਆ ਬੰਦੇ ਨੇ,
ਉਹ
ਸੀ,
ਟੌਪ ਦੇ ਜਾਨਵਰ।
ਬਾਦਲ ਸਾਹਿਬ ਸੀ, ਵੱਡੇ ਬਾਦਲ ਸਾਹਿਬ ਸੀ ਬਾਈ, ਉਹਨਾਂ ਨੂੰ ਮੋਹ ਪ੍ਰੇਮ ਸੀ ਜਾਨਵਰਾਂ ਨਾਲ ਹਨਾ। ਉਹ ਉਦੋਂ ਕਰਾਉਂਦੇ ਸੀਗੇ, ਕੰਪੀਟੀਸ਼ਨ ਵੀ ਕਰਾਉਂਦੇ ਸੀ ਬਾਈ। ਜਦੋਂ ਦਾ ਉਹਨਾਂ ਨੇ ਵੀ ਇਹ ਕੰਮ ਉੱਥੇ ਪਟਿਆਲੇ ਜਾ ਵੜਿਆ ਮੇਲਾ, ਉਸ ਤੋਂ ਬਾਅਦ ਕੰਪੀਟੀਸ਼ਨ ਦਾ ਹੋਇਆ ਹੀ ਨਹੀਂ ਬਾਈ।
ਪੱਟ ਤਾਂ ਹਾਂ।
ਹਾਂ ਜੀ, ਤੇ ਮਤਲਬ ਅੱਗੇ ਇੱਥੇ ਆਪਣੇ ਗਵਰਨਮੈਂਟ ਕਾਲਜ ਹੁੰਦੇ ਸੀ ਵਧੀਆ ਜੀ, ਬੁਰਾ ਉਤਸ਼ਾਹ ਸੀ।
ਆਪਣੇ Muktsar ਜ਼ਿਲ੍ਹੇ ਨੂੰ ਖਾਸ ਕਰਕੇ ਜਾਨਵਰਾਂ ਦੇ
ਹਾਂਜੀ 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 ਹਾਂਜੀ,
ਖਾਸ ਕਰਕੇ ਆਪਣਾ ਇਸ ਕੰਮ ਦੇ ਵਿੱਚ
ਸ਼ੌਂਕ ਪੈ ਗਿਆ ਸੀ ਹਰੇਕ ਨੂੰ
ਸ਼ੌਂਕ ਸੀਗਾ ਜੀ।
ਥੋੜਾ ਜਿਹਾ ਨੁਕਸਾਨ ਹੋਇਆ ਉਹਨਾਂ ਦੇ ਜਾਣ ਕਾਰਨ।
ਹਾਂਜੀ, ਬਾਕੀ ਬਾਈ ਜੀ ਮਾਘੀ ਦਾ ਮੇਲਾ ਹੀ ਆਪਣੇ ਤਕਰੀਬਨ ਸਾਰੇ ਮੇਲਿਆਂ 'ਚੋਂ ਵੱਡਾ ਮੇਲਾ ਜੀ।
ਹੋਇਆ ਹਨਾ। ਏਸ਼ੀਆ ਦਾ ਨੰਬਰ 1।
ਹਾਂਜੀ, ਪੂਰਾ ਟੌਪ ਦਾ ਮੇਲਾ ਇਹੀ ਆ ਜੀ, ਬੜੀ ਸੋਹਣੀ ਰੁੱਤ ਚ ਆਉਂਦਾ ਜੀ। ਚਲੋ ਐਤਕੀ ਥੋੜਾ ਜਿਹਾ ਮੌਸਮ ਨੇ ਖਰਾਬੀ ਕਰਤੀ, ਨਹੀਂ ਵਧੀਆ ਰੁੱਤ ਚ ਆਉਂਦਾ ਜੀ ਹਨਾ।
ਸਹੀ ਹੈ,
ਤੇ ਬੜਾ ਵਧੀਆ ਪ੍ਰੋਸੈਸ ਸੀਗਾ ਜੀ ਉਹਨਾਂ ਦਾ ਉਪਰਾਲਾ, ਉਹ ਯਾਦ ਆਉਂਦੇ ਹੀ ਆਉਂਦੇ ਆ ਜੀ। ਉਹਨਾਂ ਤੋਂ ਬਗੈਰ ਤਾਂ ਅਧੂਰੇ ਆ ਜੀ ਮੇਲੇ ਹਨਾ ਜੀ।
ਵਧੀਆ ਗੱਲ, ਸਹੀ ਹੈ ਬਾਈ।
ਹਾਂਜੀ ਹਾਂਜੀ, ਉਹ ਤਿੰਨ ਬੱਚੀਆਂ ਜੀ, ਇੱਕ ਬੱਚੀ ਅਸੀਂ ਕੱਲ ਸੇਲ ਕਰਤੀ ਹੈ ਜੀ।
ਤੇ ਉਹ ਮਗਰਲੇ ਜਾਨਵਰ ਕਿਹੜੇ ਆ ਬਾਈ? ਅੱਛਾ ਅੱਛਾ, ਕੱਲ ਇੱਕ ਹੋ ਗਈ ਸੇਲ।
ਹਾਂਜੀ ਹਾਂਜੀ
ਠੀਕ ਹੈ, ਆ ਜਾ ਬਾਈ ਉੱਧਰ ਦਿਖਾਉਣੇ ਆ। ਆਹ ਬਸ਼ੇਰੀਆਂ।
ਹਾਂਜੀ, ਆਹ ਬੱਚੀ ਆ ਜੀ ਇੱਕ ਵਛੇਰੀ ਸਾਡੇ ਕੋਲੇ, ਛੋਟੀ ਮੂੰਹੋਂ ਚੌਕੜੀ ਆ ਜੀ।
ਠੀਕ ਹੈ ਬਾਈ, ਦਿਖਾ ਦੀ ਬਾਈ ਡਿਟੇਲ ਸਵਾਰ ਕੇ, ਮਗਰੋਂ ਵੀ ਦਿਖਾ ਦੀ ਸਵਾਰ ਕੇ। ਕਿੰਨੇ ਚਿਰ ਦੀ ਹੈ ਬਾਈ ਇਹ?
ਇਹ ਮੂੰਹੋਂ ਚੌਕੜੀ ਆ ਜੀ, 5-6 ਮਹੀਨਿਆਂ ਦੀ ਹੋਊਗੀ ਜੀ ਬਸ।
5-6 ਮਹੀਨੇ।
ਹਾਂਜੀ, ਕਮੈਤ ਰੰਗ ਆ ਜੀ, ਇਹ ਵੀ ਸੇਲ ਆਪਣੇ ਕੋਲੇ ਬੱਚੀ।
ਠੀਕ ਹੈ। ਇਹ ਕਿਹਦੀ ਬੱਚੀ ਹੈ ਬਾਈ?
ਇਹ ਬੱਚੀ ਆਪਣੇ ਨਾ ਜੀ ਉੱਥੇ ਘੋੜਾ ਸੀਗਾ ਬਾਈ ਝੋਰੜੀ, ਝੋਰਣ ਵਾਲੇ ਬਾਈ ਨੇ ਦੇ ਘਰੇ ਜਨਮੀ ਆ ਜੀ।
ਹਾਂ, ਝੋੜਾ ਤੋਂ
ਠੀਕ ਹੈ
ਹਾਂਜੀ, ਜਗਮੀਤ ਕੋਲੇ, ਉਹਦੇ ਕੋਲੋਂ ਆਪਾਂ ਲਈ ਹੈ ਜੀ ਇਹ ਬੱਚੀ।
ਜਗਮੀਤ ਕੋਲੇ ਬਾਈ ਕੋਲੇ, ਉਹਦੇ ਕੋਲੋਂ ਲਈ ਸੀ।
ਠੀਕ ਹੈ ਠੀਕ
ਹਾਂਜੀ, ਇਹਦੇ ਤਿੰਨ ਪੈਰ ਚਿੱਟੇ ਆ ਜੀ, ਮੱਥੇ ਬਲੇਜ਼ ਆ, ਇਹ ਵੀ ਦੇ ਦਿਆਂਗੇ ਆਪਾਂ ਬੱਚੀ।
ਠੀਕ ਹੈ ਠੀਕ ਹੈ। ਇਹਦਾ ਕੀ ਮੁੱਲ ਕੀਤਾ ਬਾਈ?
ਇਹਦਾ 1.10 ਮੁੱਲ ਕਰਦੇ ਆ ਜੀ, ਕਰ ਦਿਆਂਗੇ ਜੀ ਇਹਦੇ ਚੋਂ ਵੀ ਮਾਨਤਾਨ।
ਮਾਨਤਾਨ ਇਹ ਚ ਵੀ ਹੋ ਜੂ। ਠੀਕ ਹੈ
ਆਹ ਬੱਚੀ ਗਾਰੰਟੀ ਨਾਲ ਰੌਲੀ ਵਾਲੇ ਅਰਜਨ ਘੋੜੇ ਦੀ ਹੈ ਜੀ, ਜਿਹੜਾ ਸਾਹਮਣੇ ਆਪਣੇ ਬਾਈਆਂ ਦੀ
ਇਹ ਅਰਜਨ ਰੌਲੀ ਵਾਲੇ ਦੀ ਆ।
ਠੀਕ ਆ
ਅੱਡਾ ਤੰਬੂ ਲਾਉਂਦੇ ਆ ਇਹ।
ਠੀਕ ਆ, ਉਹਦੀ ਆ,
ਹਾਂਜੀ, ਉਹਨਾਂ ਦੀ ਆ ਬਾਈਆਂ ਦੀ, ਰੌਲੀ ਵਾਲੇ ਅਰਜਨ ਦੀ ਆਪਾਂ ਗਾਰੰਟੀ ਨਾਲ ਦੇਵਾਂਗੇ ਜੀ। ਭਲਾਂ ਦੀ ਕੋਈ ਵੀ ਬੰਦਾ ਇਹਨੂੰ ਟੈਸਟ ਕਰਾ ਲੇ ਉਹ ਆਪਣਾ ਡੀਐਨਏ।
ਭਾਵੇਂ DNA ਕਰਾ ਲੈ।
ਹਾਂਜੀ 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 ਹਾਂਜੀ,
ਸਹੀ ਆ।
ਬਾਈ ਟਣਕਾ ਕੇ ਗੱਲ ਕੀਤੀ ਆ ਵੀ ਸਹੀ ਸਵਾਦ ਵੀ ਆਵੇ ਅਗਲੇ ਦਾ, ਕਿ ਨਹੀਂ?
ਹਾਂਜੀ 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 ਹਾਂਜੀ
ਸਹੀ ਹੈ ਬਾਈ।
ਦੱਸਦਾ ਹੋਰ ਆ, ਨਿਕਲਦੇ ਕੁਛ ਹੋਰ ਆ,
ਹਾਂਜੀ।
ਹਾਂ,
ਉਹ ਗੱਲ ਨਹੀਂ ਕੋਈ ਵੀ ਗੱਲ ਨਾ ਹੋਵੇ।
14-15 ਮਹੀਨਿਆਂ ਦੀ ਉਮਰ ਆ ਬੱਚੀ ਦੀ ਜੀ।
ਠੀਕ ਆ ਬਾਈ।
ਹਾਂਜੀ।
ਠੀਕ ਹੈ, ਤੇ ਇਹਦਾ ਮੁੱਲ ਕੀ ਕੀਤਾ?
ਇਹਦਾ 1.5 ਲੱਖ ਰੁਪਏ ਮੁੱਲ ਕਰਦੇ ਨੇ ਬੱਚੀ।
ਠੀਕ ਹੈ, ਤੇ ਇਹ
ਹਾਂਜੀ। ਇਹ ਬੱਚੀ ਨਾ ਜੀ ਬਾਈ ਆਪਾਂ ਲਈ ਸੀਗੀ, ਉਹ ਬਾਈਆਂ ਨੇ ਆਪਾਂ ਨੂੰ ਕਹਿ ਕੇ ਦਿੱਤੀ ਸੀਗੀ
ਹਾਂਜੀ,
ਠੀਕ ਹੈ।
ਵੀ ਆਪਣੇ ਕੋਲ ਇਹਦਾ ਕੋਈ ਪ੍ਰੂਫ ਨਹੀਂਗਾ ਜੀ।
ਅੱਛਾ, ਅਨਨੋਨ ਆ ਵੀ ਉਹਨਾਂ ਨੇ ਗੱਲੀ ਬਾਤੀ ਕਿਹਾ ਸੀ।
ਹਾਂ, ਉਹਨਾਂ ਦੇ ਕਹਿਣ ਤੇ ਲਈ ਹੈ ਜੀ।
ਹਾਂਜੀ ਹਾਂਜੀ।
ਠੀਕ ਹੈ।
ਉਹਨਾਂ ਦੇ
ਉਹਨਾਂ ਨੇ ਆਪਾਂ ਨੂੰ ਅਰਜਨ ਦੀ ਦੱਸੀ ਹੈ ਰੌਲੀ ਆ।
ਹਾਂਜੀ, ਆਪਣੇ ਕੋਲ ਇਹਦਾ ਕੋਈ ਪ੍ਰੂਫ ਨਹੀਂ, ਇਹਦਾ ਹੈ ਜੀ ਸਾਰਾ ਕੁਝ।
ਠੀਕ ਹੈ।
ਹਾਂਜੀ। ਤੇ ਕਹਿਣ ਤੇ ਆ ਜੀ।
ਹਾਂ ਵੀ ਇਹ ਤਾਂ ਅਗਲੇ ਦੇ ਕਹਿਣ ਤੇ ਆਪਾਂ ਕਹਿ ਸਕਦੇ ਹਾਂ ਅਗਲੇ ਨੂੰ।
ਹਾਂਜੀ, ਵੀ ਹੁਣ ਆਪਾਂ ਇਹਦੀ ਗਾਰੰਟੀ ਨਹੀਂ ਲੈ ਸਕਦੇ, ਪਰ ਉਹ ਬੱਚੀ ਮੂੰਹ ਮਾਂਦਰੇ ਤੋਂ, ਕੰਨਾਂ ਤੋਂ, ਧੌਣ ਮੂੰਹ ਮੱਥੇ ਤੋਂ ਬਹੁਤ ਜ਼ਿਆਦਾ ਟੌਪ ਆਈ ਬੱਚੀ, ਸੋਹਣੀ ਹੈ, ਮੂੰਹੋਂ ਚੌਗੜੀ ਆ ਜੀ।
ਬਹੁਤ ਸੋਹਣਾ, ਹਾਂ ਸਹੀ ਹੈ।
ਇਹ ਵੀ ਉਮਰ 5-6 ਮਹੀਨਿਆਂ ਦੀ ਹੋਊਗੀ ਬਸ।
ਠੀਕ ਹੈ, ਤੇ ਇਹ ਰੰਗ ਤਾਂ ਕਰੂਗੀ ਹਜੇ ਕਾਲਾ ਕਿ ਨਹੀਂ?
ਹਾਂਜੀ।
ਇਹ ਨੀਲੇ ਚ ਆਊ।
ਨਹੀਂ, ਇਹ ਨੀਲੇ ਚ ਨੀਲੀ ਬਣੂ ਜੀ ਇਹ ਬੱਚੀ।
ਨੀਲੇ ਚ ਜਾਊਗੀ।
ਹਾਂਜੀ ਹਾਂਜੀ।
ਠੀਕ ਹੈ।
ਥੋੜਾ ਜਿਹਾ ਜੀ ਠੰਡ ਦਾ ਮੌਸਮ ਕਰਕੇ ਬੱਚੀਆਂ ਨਵਾਈਆਂ ਧਵਾਈਆਂ ਨਹੀਂ ਗਈਆਂ, ਤਾਂ ਕਰਕੇ ਲੱਗਦੀਆਂ ਜੀ ਉੱਪਰੀਆਂ।
ਇੱਕ ਰਾਤ ਵਾਲੇ ਮੀਂਹ ਨੇ ਉਹ ਕੀਤਾ ਨਾ।
ਹਾਂਜੀ, ਇੱਕ ਉਹ ਬਾਰਿਸ਼ ਨੇ ਬਹੁਤ ਤੰਗ ਕਰਿਆ ਜੀ।
ਹੂੰ,
ਚਲੋ ਅਸੀਂ ਤਾਂ ਫੇਰ ਨੇੜੇ ਸੀਗੇ, ਜਿਹੜੇ ਬਾਈ ਬਾਹਲੀ ਦੂਰੋਂ ਆਉਂਦੇ ਆ ਜੀ ਉਹਨਾਂ ਨੂੰ ਬਹੁਤ ਦਿੱਕਤ ਆਈ।
ਬਹੁਤ ਦਿੱਕਤ ਆਉਂਦੀ।
ਉਹਨਾਂ ਨੂੰ ਬਹੁਤ ਜ਼ਿਆਦਾ
ਹਾਂਜੀ ਹਾਂਜੀ।
ਸਹੀ ਹੈ ਬਾਈ। ਠੀਕ ਹੈ, ਇਹਦਾ ਕੀ ਮੁੱਲ ਕੀਤਾ ਬਾਈ?
ਇਹਦਾ 1.5 ਲੱਖ ਰੁਪਇਆ ਮੁੱਲ ਕਰਦੇ ਆ ਜੀ ਬੱਚੀ ਦਾ।
ਇਹਦਾ ਡੇਢ ਹੀ ਮੁੱਲ ਇਹਦਾ ਕਰੀ।
ਡੇਢ ਦਾ।
ਹਾਂਜੀ।
ਠੀਕ ਆ।
ਇਹ ਵੀ ਬੱਚੀ ਬਹੁਤ ਭੌਰੀਆਂ ਦੇ ਸਾਰੇ ਜਾਨਵਰ ਬਾਈ ਜੀ ਆਪਣੇ ਸਾਫ ਆ, ਕੋਈ ਜਾਨਵਰ ਨਹੀਂ ਜਿਹੜਾ ਆਊਟ ਭੌਰੀ ਦਾ ਹੋਊਗਾ ਗਲਤ ਦਾ।
ਠੀਕ ਹੈ। ਠੀਕ ਹੈ ਬਾਈ, ਤੁਸੀਂ ਜ਼ਿਆਦਾ ਮਾਰਵਾੜੀ ਨੂੰ ਤਰਜੀਹ ਦਿੰਦੇ ਆ, ਕੀ ਕਾਰਨ ਹੈ ਇਹਦਾ?
ਹਾਂਜੀ। ਬਾਈ ਜੀ ਵੈਸੇ ਤਾਂ ਸਾਡੇ ਕੋਲੇ ਜਿਹੜੇ ਘਰੇ ਜਾਨਵਰ ਰੱਖੇ ਉਹ ਤਾਂ ਨੁਕਰੇ ਰੱਖੇ ਆ ਜੀ ਪੱਕੇ।
ਨੁਕਰੇ।
ਅੱਛਾ, ਆਪ ਨੁਕਰੇ ਦਾ।
ਹਾਂਜੀ।
ਠੀਕ ਹੈ।
ਨੁਕਰਾ ਜਾਨਵਰ ਸਦਾ ਬਹਾਰ ਆ ਜੀ, ਜਿਹੜਾ ਮਾਰਵਾੜੀ ਜਾਨਵਰ ਆ ਉਹ ਥੋੜਾ ਜਿਹਾ ਮਤਲਬ ਚੰਗੀ ਲਾਈਨ ਦਾ, ਚੰਗੇ ਨਾਮ ਦਾ ਵਿਕਦਾ ਹਨਾ ਜੀ।
ਹੂੰ,
ਤੇ ਉਹਦੇ ਕਰਕੇ ਬਾਕੀ ਅੱਡੋ ਅੱਡ ਆਪਣੋ ਆਪਣੇ ਹੱਥ ਦੀ ਖਰੀਦ ਵੇਚ ਹੁੰਦੀ ਹੈ ਜੀ। ਜਿਵੇਂ ਅਸੀਂ ਜ਼ਿਆਦਾ ਜਾਨਵਰ ਲੈਂਦੇ ਹਾਂ ਜਿਹੜੇ ਜ਼ਿਮੀਂਦਾਰ ਭਰਾ ਲੈਣ ਜੀ, ਮਤਲਬ ਯੂਪੀ ਵਾਲਿਆਂ ਦੇ ਮਤਲਬ ਦਾ ਜਾਨਵਰ ਅਸੀਂ ਨਹੀਂ ਲੈ ਕੇ ਰਾਜੀ ਜੀ।
ਸਹੀ ਹੈ। ਠੀਕ ਹੈ।
ਹਾਂਜੀ, ਜਿਵੇਂ ਕੱਲ ਸਾਡੇ ਕੋਲੋਂ ਬੱਚੀ ਗਈ ਆ, ਉਹ ਜੀਰਕਪੁਰ ਸਾਈਡ ਗਈ ਆ ਜੀ।
ਜੀਰਕਪੁਰ ਗਈ ਆ, ਬਹੁਤ ਜ਼ਿਆਦਾ ਚੰਗੀ ਬੱਚੀ ਸੀ ਮਾਰਵਾੜੀ।
ਬਹੁਤ ਚੰਗੀ ਬੱਚੀ ਸੀ ਜੀ ਮਾਰਵਾੜੀ।
ਠੀਕ ਹੈ।
ਉਹ ਆਪਣੇ ਘਰ ਦੀ ਬਰੀਡ ਹੀ ਸੀਗੀ, ਉਹਦੀ ਮਾਂ ਦੁਬਾਰਾ ਹੁਣ ਬੱਚਾ ਦੇਣ ਵਾਲੀ ਹੈ ਜੀ ਅੱਜ ਸਵੇਰ।
ਠੀਕ ਹੈ ਬਾਈ।
ਹਾਂਜੀ, ਇੱਕ ਦੋ ਘੋੜੀਆਂ ਸਾਡੇ ਕੋਲੇ ਮਾਰਵਾੜੀ ਰੱਖੀਆਂ, ਬਾਕੀ 5-7 ਜਾਨਵਰ ਹੈਗੇ ਜੀ ਨੁਕਰੇ ਘਰੇ।
ਠੀਕ ਹੈ।
ਹਾਂਜੀ, ਵੱਡੇ ਵੀ ਵੱਡੀਆਂ ਘੋੜੀਆਂ ਰੱਖੀਆਂ ਇਕੱਲੇ ਬੱਚੇ ਲੈਣ ਵਾਸਤੇ।
ਹਾਂਜੀ ਹਾਂਜੀ। ਉਹ ਕੱਲ ਨੂੰ ਹੋ ਸਕਦਾ ਅਸੀਂ ਦੋ ਕੁ ਜਾਨਵਰ ਵਿੱਚੋਂ ਨੁਕਰੇ ਲੈ ਕੇ ਆਵਾਂਗੇ, ਮੀਂਹ ਕਰਕੇ ਮੌਸਮ ਕਰਕੇ ਨੁਕਰਾ ਜਾਨਵਰ ਮੈਲਾ ਛੇਤੀ ਹੁੰਦਾ ਜੀ, ਉਹ ਲਿਆਏ ਨਹੀਂ ਇਸੇ ਕਰਕੇ ਜੀ।
ਠੀਕ ਹੈ ਬਾਈ। ਸਹੀ ਹੈ ਬਾਈ।
ਹਾਂਜੀ
ਬਾਈ ਜਿਵੇਂ ਹੁਣ ਨਵੇਂ ਬੰਦੇ ਜਾਨਵਰ ਰੱਖਦੇ ਆ, ਤੁਹਾਡਾ ਨਿੱਜੀ ਸਵਾਲ ਹੈ ਇੱਕ ਆਪਣਾ ਤੁਹਾਡੇ ਕਰਕੇ ਵੀ ਜਿਹੜੇ ਨਵੇਂ ਬੰਦੇ ਜਾਨਵਰ ਰੱਖਦੇ ਆ, ਜੇ ਉਹਨਾਂ ਨੇ ਸ਼ੁਰੂ ਕਰਨਾ, ਮੈਂ ਬਹੁਤ ਸਾਰੇ ਬੰਦੇ ਵੇਖਿਆ ਵੇਖੋ ਵੇਖ ਰੱਖ ਤਾਂ ਲੈਂਦੇ ਆ,
ਹਾਂਜੀ,
ਹਾਂਜੀ
ਤੇ ਨਵੇਂ ਬੰਦਿਆਂ ਵਾਸਤੇ ਕੋਈ ਆਪਦਾ ਤਜਰਬਾ ਸਾਂਝਾ ਕਰੋ ਯਾਰ ਵੀ ਕਿਹੜੀ ਚੀਜ਼ ਤੋਂ ਸ਼ੁਰੂ ਕਰਨਾ।
ਨਵੇਂ ਬੰਦਿਆਂ ਵਾਸਤੇ ਮੇਰਾ ਤਾਂ ਇਹ ਤਜਰਬਾ ਹੈ ਵੀ ਗੱਭਣ ਘੋੜੀ ਲੈਣ,
ਹਾਂਜੀ।
ਬਸ਼ੇਰੀ ਤੋਂ ਨਾ, ਬਸ਼ੇਰੀ।
ਵਛੇਰੀ ਤੋਂ ਨਾ ਲੈਣ, ਕਿਉਂ ਵਛੇਰੀ 3 ਸਾਲ ਤੱਕ ਤਾਂ ਤਿਆਰ ਨਹੀਂ ਹੁੰਦੀ, ਫਿਰ ਗਾਂ 4-5 ਸਾਲ ਸੂਣ ਤੇ ਲੱਗ ਸੂੰਦੀ ਨੂੰ ਹੋ ਜਾਂਦੇ, 4 ਸਾਲ ਮੰਨ ਲਓ, ਉਹਦੇ ਨੂੰ ਮਨ ਅੱਕ
ਹਾਂ। ਹੂੰ, ਉਹਦੇ ਨੂੰ ਬੰਦਾ ਅੱਕ ਜਾਂਦਾ।
ਅੱਕ ਜਾਂਦਾ ਜੀ ਮਾਣ।
ਜਾਂਦਾ।
ਬਾਕੀ ਗੱਬਣ ਘੋੜੀ ਬਾਈ ਜੀ ਆਵਾਂ, ਇਹਨਾਂ ਨੇ ਕਿਹੜਾ ਦੁੱਧ ਦੇਣਾ, ਇੱਕ ਬੱਚਾ ਹੀ ਲੈਣਾ ਆਪਾਂ।
ਹਾਂ ਹਾਂ, ਇੱਧਰ ਆ ਜਾਓ।
ਜੇ ਕੋਈ 5-7 ਮਹੀਨਿਆਂ ਦੀ ਘੋੜੀ ਗੱਭਣ ਹੋਊਗੀ ਆਪਣੇ ਕੋਲ ਜੀ ਹਨਾ, ਤੇ ਕੋਈ 2-3 ਮਹੀਨਿਆਂ ਨੂੰ ਉਹ ਬੱਚਾ ਦੇਊਗੀ ਜੀ, ਗਾਂਹ ਨੂੰ ਬੰਦੇ ਦਾ ਸ਼ੌਂਕ ਵੱਧਦਾ।
ਹੂੰ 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 ਹੂੰ
ਜਿਵੇਂ ਅਸੀਂ ਤੁਹਾਨੂੰ ਅੱਗੇ ਦੱਸ ਕੇ ਹਟਿਆ ਵੀ ਅਸੀਂ 2-3 ਘੋੜੀਆਂ ਚੰਬੀਆਂ ਸੀਗੀਆਂ ਜਿਹੜੀਆਂ ਕਿ ਮਤਲਬ ਸੇਲ ਕਰੀਆਂ, ਉਹ ਵਧੀਆ ਬੱਚੇ ਦਿੱਤੇ।
ਹੂੰ,
ਐਤਕੀ ਉਹ ਬਾਈ ਸਾਡੇ ਨਾਲ ਇੱਥੇ ਵਧੀਆ ਹੱਥ ਸਾਂਝਾ ਕਰਦੇ ਆਉਂਦੇ ਆ, ਬਹੁਤ ਖੁਸ਼ੀ ਦੀ ਗੱਲ ਆ ਨਾ।
ਸਹੀ ਹੈ।
ਤੇ ਮੰਡੀ 'ਚ ਵੀ ਆ ਕੇ ਬੈਠੇ ਆ ਜੀ ਉਹ ਬਾਈ।
ਸਹੀ ਹੈ।
ਵੀ ਉਹ ਸਾਨੂੰ ਕਿ ਇਹੀ ਕਹਿੰਦੇ ਵੀ ਅਸੀਂ ਜਾਨਵਰ ਤੁਹਾਡੇ ਤੋਂ ਹੀ ਲੈਣੇ।
ਹਾਂਜੀ।
ਠੀਕ ਹੈ।
ਚਲੋ ਭਲਾਂ ਦੀ ਆਪਣੇ ਤੋਂ ਲੈਣ ਕਿਤੋਂ ਹੋਰ ਲੈਣ ਜੀ ਹਨਾ ਜਾਨਵਰ, ਪਰ ਉਹਨਾਂ ਨੂੰ ਸ਼ੌਂਕ ਵੱਧ ਗਿਆ ਜੀ, ਉਹਨਾਂ ਨੇ ਬੱਚੀ ਦੇਤੀ ਵਧੀਆ ਘਰੇ ਉਹਨਾਂ ਦੇ।
ਵੀ ਬਾਈ ਜੇ ਉਹੀ ਚੀਜ਼ ਆਪਾਂ ਝੂਠ ਮਾਰ ਕੇ ਦੇ ਦਿੰਦੇ ਤੇ ਉਹਨਾਂ ਨੇ 10 ਹੋਰਾਂ ਨੂੰ ਵੀ ਕਹਿਣਾ ਸੀ,
ਉਹਨਾਂ ਦਾ ਮਨ ਪਰੇਸ਼ਾਨ
ਹਾਂਜੀ ਹਾਂਜੀ
ਤੇ ਨਾਲ ਹੁਣ ਉਹਨਾਂ ਦੇ ਯਾਰ ਬੇਲੀ ਵੀ ਰੱਖਣਗੇ, ਤੇ
ਹੋਣਾ ਸੀ।
ਹਾਂਜੀ ਹਾਂਜੀ।
ਕਿੱਥੇ ਉਹਨਾਂ ਨੇ ਕਹਿਣਾ ਸੀ ਯਾਰ ਵੀ ਨਹੀਂ ਯਾਰ ਆਪਣੇ ਕਵਾਸ ਦੀ ਖੇਡ ਨਹੀਂ।
ਹਾਂਜੀ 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 ਹਾਂਜੀ
ਹਾਂਜੀ।
ਠੀਕ ਹੈ ਬਾਈ, ਬਹੁਤ ਬਹੁਤ ਧੰਨਵਾਦ ਤੁਹਾਡਾ, ਤੁਸੀਂ ਟਾਈਮ ਦਿੱਤਾ।
ਹਾਂਜੀ।
ਸੋ ਦੋਸਤੋ, ਨੰਬਰ ਬਾਈਆਂ ਦਾ ਚੱਲੀ ਜਾਂਦਾ ਸਕਰੀਨ ਤੇ, ਤੇ ਤੁਸੀਂ ਗੱਲਬਾਤ ਜਿਹੜੇ ਵੀ ਤਰ੍ਹਾਂ ਦੀ ਕਰਨੀ ਚਾਹੁੰਦੇ ਹੋ, ਜਿਹੜਾ ਵੀ ਜਾਨਵਰ ਲੈਣਾ ਚਾਹੁੰਦੇ ਹੋ, ਜਾਂ ਕੋਈ ਮੀਟਿੰਗ ਦੀ ਬਾਰੇ 'ਚ ਕੋਈ ਗੱਲਬਾਤ ਕਰਨੀ ਆ, ਜਾਂ ਇਹਨਾਂ ਘੋੜੀਆਂ 'ਚੋਂ ਤੁਹਾਨੂੰ ਕੋਈ ਘੋੜੀ ਪਸੰਦ ਆਈ ਆ, ਇਹਨਾਂ ਤੋਂ ਬਿਨਾਂ ਵੀ ਬਾਈਆਂ ਕੋਲੇ ਘਰੇ ਜਾਨਵਰ ਰਹਿੰਦੇ ਆ ਸੇਲ ਪਰਚੇਜ ਵਾਸਤੇ। ਤੁਹਾਡੇ ਕਿਸੇ ਵੀ ਟਾਈਮ ਤੁਹਾਡੇ ਸਾਹਮਣੇ Video ਆਉਂਦੀ ਆ, ਭਾਵੇਂ ਅੱਜ ਤੋਂ ਸਾਲ ਬਾਅਦ ਆਉਂਦੀ ਆ ਜਾਂ ਜਦੋਂ ਵੀ ਆਉਂਦੀ ਆ, ਤੁਸੀਂ ਇਹਨਾਂ ਨਾਲ ਸੰਪਰਕ ਕਰਕੇ ਜੇ ਤੁਹਾਨੂੰ ਜਾਨਵਰ ਪਸੰਦ ਆਉਂਦਾ ਤਾਂ ਗੱਲ ਕਰ ਸਕਦੇ ਹੋ। ਬਹੁਤ ਬਹੁਤ ਧੰਨਵਾਦ ਜੀ। ਸਤਿ ਸ਼੍ਰੀ ਅਕਾਲ ਜੀ।
ਬਹੁਤ ਬਹੁਤ ਧੰਨਵਾਦ ਬਾਈ ਜੀ ਤੁਹਾਡਾ ਵੀ।
ਧੰਨ ਜੀ ਜੀ,
ਜੀ ਆਇਆਂ ਨੂੰ ਜੀ, ਸਾਡੇ ਅੱਡੇ ਤੇ ਆਏ ਹੋ ਤੁਸੀਂ, ਤੁਹਾਨੂੰ ਬਹੁਤ ਵਧੀਆ ਖੁਸ਼ੀ ਹੋਈ ਜੀ ਸਾਨੂੰ ਮਿਲ ਕੇ।
ਧੰਨਵਾਦ ਜੀ, ਧੰਨਵਾਦ।